ਉਹ ਮੈਂ ਵਜਨ ਵਜਨ ਨੇ ਨਾ ਜਿੱਡਾ ਤੂੰ ਭਾਅ ਮੰਗੀ ਜਾਨਾ। ਹਾਂ, ਦੋ ਦੀ ਓਏ ਦੋ ਲੱਖ। ਉਸ ਮੈਂ ਤੂੰ ਆਪਣੇ ਆਪ ਉਹ ਚੌਂਤੀ ਦੀ ਪ- ਕਰਦੇ ਸੀ, ਪੈਂਤੀ ਦੀ ਹੁੰਦੀ ਸੀ, ਉਹ ਤਾਂ ਤੂੰ ਪੈਸੇ ਛੀਨ ਕੇ ਭਾਗ ਗਿਆ। ਉਹ ਤੈਨੂੰ ਸਾਰੇ ਕਹਿੰਦੇ ਸੀ ਉਦੋਂ। ਹਾਂ ਵੀ ਇਹ ਤਾਂ ਦੱਸ ਕੀ ਕਹਿੰਦਾ ਹੜੰਬੇ ਦਾ ਹੁਣ ਕਹਿੰਦਾ।
ਰੰਬੇ ਦਾ ਢਾਈ ਲੱਖ ਮੰਗਦੇ ਆ।
ਦੱਸੀ ਜਾ।
ਹਾਂ।
ਕੀ ਕਹਿਣਾ ਕਿੰਨੇ ਦੀ?
ਹਾਂ ਨਹੀਂ।
ਭਰਾ ਵਾਲੀ ਗੱਲ। ਵਾਹ ਜੀ ਕੰਮ ਇੱਕ ਅੱਸੀ।
ਇੱਕ ਹੀ ਦੇ।
ਫਿਰ ਕਿੰਨੇ ਦੀ?
ਮੈਂ ਯਾਰ ਬਾਬਾ ਮੈਂ ਤੁਹਾਨੂੰ ਪੁੱਛੋ, ਇੱਕ ਵੇਚਣੀ ਜਿਹੜੀ ਮਰਜ਼ੀ ਵਿਕ ਜੇ, ਜਦ ਨਿਕਲ ਜਾਣਾ ਅਸੀਂ ਤਾਂ।
ਲੈ ਵੀ।
ਹਾਂ, ਸਿੱਧੀ ਉਹ ਗੱਲ ਆ, ਨਾ ਦੁਬਾਰਾ ਘੱਟ ਵੱਧ ਕਹਾਂ ਇਹਨੂੰ, ਨਾ। ਜੇ ਬਾਈ ਕਿਲੋ ਦੁੱਧ ਦਿੱਤਾ ਮੈਨੂੰ ਤਾਂ ਮੰਨੀ ਨਹੀਂ ਮੰਨੀ ਨਾ।
ਕਿਆ ਤੈਨੂੰ ਮੈਂ
ਹਾਂ, ਤੈਨੂੰ ਮੈਂ ਐਸਾ ਕਰ ਥੱਲੇ ਕੀ।
ਲੈ ਯਾਰ, ਜੇ ਮੈਂ ਤੈਨੂੰ
ਓਏ ਐਂ ਕਿੱਥੇ ਲੱਗੇ ਲੱਗਾ ਮੈਂ।
ਇਹ ਤਾਂ ਜੱਬਾ ਜਾਣਾ ਇਹ ਤੇ ਠੀਕ ਆ ਯਾਰ।
ਓਏ ਨਾ, ਫਿਰ ਸਵਾ ਭਰਾ ਕੇ ਵੇਚਾਂਗੇ, ਮੈਂ ਸਵਾ ਕੇ ਵੇਚਾਂਗੇ, ਇਹ ਕੁਛ ਨਹੀਂ ਹੁੰਦਾ।
ਹਾਂ,
ਮੈਨੂੰ ਬਣਨਾ ਤੇ ਮੈਂ ਬਣਨੀ ਬਹੁਤ ਆ।
ਬਣੂਗੀ ਬਾਏ ਮੈਂ ਤਾਂ
ਫੇਰ ਬਰੀਕੀਆਂ ਮੈਂ ਕਿ ਥੋੜੀਆਂ ਨੇ ਯਾਰ।
ਫਿਰ ਜੇ ਮੈਂ ਤੈਨੂੰ ਕਿਹਾ ਖਿਚਾ ਦੇ ਥਾਲੇ ਯਾਰ।
ਨਾ ਨਾ, ਇਹ ਤਾਂ ਕਾਨੂੰਨ
ਹਾਂ, ਫਿਰ
ਬਸ
ਲਾਸਟ ਕੀ ਹੈ ਯਾਰ?
ਲਾਸਟ ਹੀ ਆ ਹੁਣ, ਲਾਸਟ ਆ।
ਲਾਸਟ ਕੀ ਹੈ ਭਰਾ? ਲਾਸਟ ਕੀ ਹੈ ਭਰਾ ਵਾਲੀ ਗੱਲ ਕੀ ਹੈ ਯਾਰ? ਥਾਲੇ ਖਿਚਾਉਣਾ ਉਹ ਹਜ਼ਾਰਾਂ ਦੋ ਹਜ਼ਾਰਾਂ ਨਾਲ ਗੱਲ ਚ ਆਏ ਕਹਿ ਵੀ ਥਾਲੇ
ਕੀ ਕਹਾਂ ਯਾਰ ਹੁਣ ਮੈਂ, ਹੋਰ ਆ ਘੱਟ ਹੋ ਗਿਆ ਬਸ। ਹੋਰ ਹੁਣ ਫਿਰ ਕਿਵੇਂ ਬਣੂਗੀ? ਕੋਈ ਕੋਈ ਪੈਸੇ ਵੀ ਲਾਣਾ ਮੈਂ ਤੇ ਪਤਾ ਵੀ ਲੱਗੇ ਮੈਨੂੰ।
ਤੂੰ ਵੀ ਗੱਲ ਕਹਿ ਉਹ ਕਰਾਂ।
ਹਾਂ
ਚਲੋ ਜੀ ਆਓ ਫਿਰ। ਹੂੰ ਵੀਹ ਦੀ ਕਹਿ ਮੈਂ ਤਾਂ ਦੇਖ ਲਿਆ ਜੇ ਹਜ਼ਾਰ ਦਿੱਤਾ ਬੇਟੀ ਦੇ।
ਨਾ ਨਾ, ਪਤਾ ਨੀ ਬੜੇ ਲੱਗੇ ਜਾਂਦੇ ਨੇ ਮੈਂ ਤੇ ਪੈਸੇ।
ਹਾਂ ਲੈ ਆਹੋ ਹਜ਼ਾਰ ਫਿਰ ਕਰ ਫਿਰ ਹਾਂ ਲੈ ਫੜ ਆ ਆ ਉਹ ਜੱਬ ਪਰ
ਉਹ ਨਹੀਂ ਹੁੰਦੀ, ਮੈਂ ਕਿਹਾ ਫਾਇ- ਫਾਇਦਾ ਨਹੀਂ ਯਾਰ, ਪੰਜਾਬੀ ਨੇ ਵੇਚਣਾ ਯਾਰ ਲਾਤਾ। ਹਾਂ, ਨਹੀਂ ਹੁੰਦਾ। ਉਹ ਨਾ, ਉਹ ਨਹੀਂ ਮੈਂ ਕਿਹਾ, ਉਹ ਨਹੀਂ ਮੈਂ ਕਿਹਾ ਯਾਰ ਫਾਇਦਾ ਨਹੀਂ।
ਪਰ ਅਰੇ ਪਰ ਤੇਰੀ ਸੌ ਪਰ ਪਰ ਪਰੇ ਹੋ ਤੇਰੀ ਸੌ ਮੈਂ ਉਹਨੂੰ ਪੁੱਛਿਆ ਵੀ ਨਹੀਂ, ਦਸ ਹਜ਼ਾਰ ਮੂਹਰੇ ਮੈਂ ਉਹਨੂੰ ਪੁੱਛਿਆ ਵੀ ਨਹੀਂ।
ਉਹ ਕਾਹਨੂੰ, ਉਹ ਮੈਂ ਕਾਹਨੂੰ ਯਾਰ, ਉਹ ਕੋਈ ਗੱਲ ਨਹੀਂ।
ਪਰੇ ਹੋ ਜਾ।
ਉਹ ਕਾਹਨੂੰ ਬਾਹਲੇ ਲੱਗੀ ਜਾਂਦੇ ਨੇ, ਉਹ ਹੱਦ ਹੋ ਗਈ ਤੇਰਾ।
ਪਰ ਪਰ ਯਾਰ ਖਾਮਾ ਬੰਦਾ ਯਾਰ, ਗੱਲ ਹੈ ਕੋਈ?
ਹੁਣ ਕਿਹੜਾ ਦੇ ਦੂੰਗਾ ਤੈਨੂੰ ਮੈਂ?
ਛੱਡ ਛੱਡੀ।
ਦੁਕਾਨ ਨੂੰ ਦਿੰਦਾ ਮੈਂ। ਓਏ ਕਾਹਨੂੰ, ਮੈਂ ਕਿਹਾ ਛੱਡ ਪਰੇ।
ਉਹ ਛੱਡ ਯਾਰ, ਮੰਨ ਜਾ ਗੱਲ।
ਨਹੀਂ ਨਹੀਂ, ਬਸ ਨਹੀਂ, ਮੈਂ ਕਹਾ ਫਾਇਦਾ ਹੀ ਨਹੀਂ, ਨਹੀਂ ਮੈਂ ਕਹਾ ਫਾਇਦਾ ਨਹੀਂ ਹੈਗਾ।
ਛੱਡੀ। ਉਹ ਯਾਰ ਮੰਨ ਜਾ ਗੱਲ, ਇੱਕ ਮਿੰਟ, ਪਰੇ ਦਾ ਹੋ ਜਾ, ਪਰੇ ਦਾ ਹੋ ਜਾ, ਪਰੇ ਦਾ ਹੋ ਇੱਕ ਮਿੰਟ, ਪਰੇ ਦਾ ਹੋ ਜਾ, ਇੱਕ ਮਿੰਟ, ਪਰੇ ਦਾ ਹੋ, ਛੱਡੀ
ਮੈਂ ਹੋ ਗਿਆ ਪਰੇ ਹੋ ਗਿਆ, ਹੋਣੀ ਨਹੀਂ ਮੈਂ ਮੈਂ ਕਿਹਾ ਜਮੇ ਨਹੀਂ ਹੋਣੀ। ਮੈਂ ਹੋਊਗਾ ਉਵੇਂ ਹੀ, ਜਿਵੇਂ ਤੈਨੂੰ ਜਿਵੇਂ ਤੈਨੂੰ ਕਹਦਾ ਮੈਂ ਉਵੇਂ ਆਉਣੀ ਆ।
ਨਾ। ਜਿਵੇਂ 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 ਤੈਨੂੰ ਮੈਂ ਕਹਿੰਦਾ, ਇਹਨੂੰ ਮੈਂ ਪੁੱਛਿਆ ਵੀ ਨਹੀਂ, ਇਹਨੂੰ ਵੀ ਨਹੀਂ ਮੈਂ ਪੁੱਛਿਆ।
ਫਿਰ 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 ਉੱਥੇ ਬੰਨ ਦੇ।
ਪਰੇ ਹੋ ਜਾ ਇੱਕ ਮਿੰਟ, ਪਰ ਇੱਕ ਮਿੰਟ, ਪਰੇ ਛੱਡੇ।
ਨਹੀਂ ਬੰਨਿਆ ਓਏ ਕਾਹਨੂੰ ਫਿਰ ਮੈਨੂੰ ਬੰਨ ਦੇ। ਓਏ ਬੰਨ ਦੇ ਫਿਰ, ਮੈਨੂੰ ਫਾਇਦਾ ਕੀ ਯਾਰ ਕਲੇਸ਼ ਕਰਦਾ?
ਉਹ ਛੱਡ ਦੇ ਯਾਰ, ਇੱਕ ਮਿੰਟ, ਕਲੇਸ਼ ਨਹੀਂ ਕਰਦਾ ਤੇਰੀ ਸਾਹ।
ਨਹੀਂ ਨਹੀਂ, ਫਿਰ ਫਾਇਦਾ ਕੀ ਹੈ ਕਾਹਨੂੰ?
ਉਰੇ ਸੱਬਲ, ਉਹ ਇੱਕ ਮਿੰਟ ਤਾਂ ਛੱਡ, ਉਰੇ ਹੋ ਜਾ ਯਾਰ, ਕਿਉਂ ਉਹੀ ਬੂਟਾਂ ਵਾਲੀ ਗੱਲ ਕਰਦਾ?
ਓਏ ਕਿਵੇਂ ਛੱਡਾਂ ਵੀ ਮੈਂ? ਹਾਂ ਹਾਂ, ਉਹ ਨਹੀਂ ਹੁੰਦੀ।
ਬੋਡੀ ਕਰਦਾ ਯਾਰ, ਉਹ ਤੂੰ ਵੀ ਮੰਨ ਜਾ, ਖੋਲ ਲਈ ਯਾਰ।
ਮੈਂ ਕਿਹਾ ਕੌਣ ਕਾਹਨੂੰ ਕਿੱਥੋਂ ਦੇ ਦਿਆ ਯਾਰ, ਹੱਥ ਹੋ ਗਈ, ਕਾਹਨੂੰ ਹੁੰਦੀ ਲਬੇੜੋ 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 ਹੋਣੀ ਨਹੀਂ, ਜਿਵੇਂ ਬੰਨਦਾ ਬਾ ਅੰਦਰ ਬਣਦਾ ਮੈਂ ਜਿੱਥੇ ਮਰਜ਼ੀ ਹੋਊ।
ਉਰੇ ਆ ਸੱਬਲ, ਪਹਿਲਾਂ ਗੱਲ ਸੁਣ, ਉਰੇ ਆ। ਫਿਰ ਇਹ ਗੱਲਾਂ, ਉਹ ਇਹ ਤਾਂ ਭਰਾਵਾ ਹਜੇ ਸੌਦਾ ਕਰਦਾ ਵਾ।
ਆ ਕਾਲੇ ਬੰਨ ਓਏ।
ਉਹ ਭੈਣ ਦੇ, ਐ ਮੈਂ ਹੋ ਗਈ ਤਾਂ ਫੜ। ਮੰਨ ਜਾ ਗੱਲ, ਮੰਨ ਜਾ ਮੇਰੀ ਗੱਲ। ਉਹ ਸਬਰ ਨਹੀਂ ਹੁੰਦੀ,
ਛੱਡਤੀ ਯਾਰ ਉਹਨੇ।
ਤੂੰ ਵੀ ਮੰਨ ਜਾ। ਹੈਂ? ਉਹ ਹਲੋ,
ਲੱਗਦੇ ਨੇ ਪੈਸੇ, ਮੈਂ ਕਿਵੇਂ ਦਵਾਂ ਇਹਨੂੰ ਮੱਝ? ਤੈਂ ਤਾਂ ਦੱਸ ਦੇ। ਖੜਾ ਮੇਲੇ ਚ।
ਉਹ ਖੜੇ ਤਾਂ ਮੇਲੇ 'ਚ ਹੀ ਆ। ਚੱਲ ਦੂੰਗਾ ਮੈਂ ਤੇਰੇ ਕਰ ਆ ਤਾਂ ਆ
ਕਿਵੇਂ ਕਿਵੇਂ? ਹਾਂ, ਨਹੀਂ ਚੱਲਦੀ। ਮੈਂ ਕਿਹਾ ਕੀ ਫਾਇਦਾ?
ਡੰਡਾ ਮਾਰੀਏ ਧੱਕਾ ਕਰ।
ਨਾ ਨਾ, ਧੱਕਾ ਤਾਂ ਪਤਾ ਨਹੀਂ, ਧੱਕਾ
ਮੈਂ ਧੱਕਾ ਨਹੀਂ ਮਾਰਦਾ ਇਹਨੂੰ, ਪਤਾ ਧੱਕਾ ਨਹੀਂ ਮਾਰਦਾ। ਠੀਕ ਆ ਯਾਰ,
ਨਹੀਂ। ਮੈਂ ਕਿਹਾ ਠੀਕ ਹੁੰਦਾ, ਆਪਾਂ ਬਾਂਹ ਫੜਾ ਦੇ ਬਾਲੇ ਲੱਗੀ ਜਾਂਦੇ ਨੇ। ਮੈਂ ਤੇ ਕਮਲਿਆ ਇਹ ਤਾਂ ਮੈਂ ਤੈਨੂੰ ਇੱਕ ਐਂ ਵੀ ਚੱਲ ਗਰਮੀਆਂ ਦੇ ਪਰ ਯਾਰ ਮੈਂ ਹੋਰ ਦੱਸ
ਸੁਣ ਲਾ, ਸੁਣ ਲਾ, ਉਹਦੀ ਵੀ ਗੱਲ ਸੁਣ।
ਜਿਹੜੀ ਵੱਡੀ
ਗੋਹਾ ਲੱਗ ਗਿਆ।
ਫਿਰ ਕੋਈ ਗੱਲ ਰਾਹ ਪਾ, ਗੋਹਾ ਤਾਂ ਗੋਹਾ ਤਾਂ ਲੱਗੂਗਾ।
ਰਾਹ ਰਾਹ ਪਾਈ ਆ ਜਿਹੜਾ ਤੈਨੂੰ ਮੈਂ ਪ- ਮੁੱਲ ਕਹਿਤਾ, ਉਹ ਕਿਸੇ ਨੂੰ ਕਰਦਾ ਨਹੀਂ। ਹਾਂ, ਦੱਸ।
ਕਿਆ ਮੇਰਾ ਭਾਈ ਬਣ ਕੇ ਠੀਕ ਹੈ ਨਾ ਭਰਾ ਮਾਰੀ।
ਤੂੰ ਦੱਸਣੀ ਆ, ਤੂੰ ਦੱਸ, ਤੂੰ ਦੱਸਣੀ। ਉਹ ਲੈ ਜਾ, ਮੈਂ ਤੈਨੂੰ ਦੇਈ ਨਾ ਭਾ ਨਹੀਂ, ਮੈਂ ਤਾਂ ਜਿਹੜਾ ਤੈਨੂੰ ਮੰਗ ਲਿਆ।
ਤੇਰੇ ਤੇ ਗਿਆ ਗਿਆ।
ਹਾਂ,
ਇਹਦਾ ਮਾਝੀ ਨਹੀਂ ਕਹਿੰਦਾ।
ਮੈਂ ਜੀ ਗਈ।
ਲੈ ਇਹ ਮੈਂ
ਉਹ ਬਾਲੇ ਪੈਸੇ ਲੱਗੇ ਨੇ।
ਫੇਰ ਹੁਣ ਲੈ ਕਿੰਨੇ ਦੀ ਵੇਚੇਗਾ ਕਰਦਾ ਕਹਿ ਯਾਰ ਭਰਾ ਬਣ ਕੇ।
ਕਹਿ ਨਾ
ਹਾਂ, ਲਕੀਰ ਖਿੱਚੀ ਬੈਠਾ, ਲਕੀਰ ਨਾਲ ਲਕੀਰ ਖਿੱਚੀ ਬੈਠਾ।
ਕਹਿ ਤਾਂ ਲਕੀਰ ਹੀ ਖਿੱਚੀ ਸੀ, ਕਹਿ ਤਾਂ ਐਂ ਕਰੀ ਨਾ ਨਾ, ਨਹੀਂ ਨਹੀਂ, ਇਹ ਭਾ ਥੋੜਾ ਮੈਂ
ਫੇਰ ਠੀਕ ਕਿੰਨੇ ਦੀ ਗੱਲ ਲਾਸਟ ਕੀ ਹੈ, ਕੀ ਹੈ ਬਾਈ ਬਣ?
ਐਂ ਤੇ ਐਂ ਲੈ ਜਾ ਯਾਰ। ਹਾਂ, ਮੈਂ ਰਾਹ ਹੀ ਦਿੱਤਾ ਯਾਰ ਤੈਨੂੰ, ਦੇਈ ਨਹੀਂ ਦੇਈ ਨਹੀਂ।
ਉਹ ਤਾਂ ਸੁਣੀ ਜਾਣਾ, ਉਹ ਤਾਂ ਸੁਣੀ ਜਾਣਾ ਮੈਂ ਯਾਰ, ਫਿਰ ਤੂੰ ਵੀ ਪ-
ਹਾਂ, ਮੈਂ ਲੋਕਾਂ ਤੋਂ ਆਹ ਤੇ ਆਹ ਇੱਕ ਮੈਂ ਖਾ ਤੇ ਜੱਟ ਸਿੰਘ
ਪਤਾ ਨਹੀਂ ਪੈਂਦੀ ਯਾਰ।
ਲੈ ਜਾ, ਚੰਗੀ ਹੈ।
ਲਓ ਜੀ ਖਾਨ ਸਾਹਿਬ, ਇਹ ਤਾਂ ਕਹਿੰਦਾ ਮੈਂ ਹੀ ਪੁੱਛਣਾ।
ਹਾਂ, ਫਰਕ ਨਹੀਂ ਜੀ, ਉਹ ਤਾਂ ਸੁਣੀ ਜਾਂਦੇ ਡੇਢ ਵਾਲਾ ਤੇ ਪੰਤਾਲੀ ਵਾਲਾ। ਹਾਂ, ਪੱਕੀ ਆ ਹੋਰ ਕੱਚੇ ਨਹੀਂ? ਕੱਚੇ ਨੇ ਬਾਈ, ਦਸ ਹਜ਼ਾਰ ਖਰਚਾ ਪੈਂਦਾ ਗਾਹਕ ਨੂੰ ਯਾਰ ਕਰ ਗਈ। ਹਾਂ, ਕਿੱਧਰ ਗਿਆ ਖਾਨ ਸਾਹਿਬ? ਕਿੱਧਰ ਖਿਚਾਦਾ ਥਾਣ ਜਿੱਧਰ ਰਹਿੰਦਾ ਹੈ ਤਾਂ ਕਿੰਨੇ ਦਾ ਰਹਿੰਦਾ? ਮੂੰਹੋਂ ਬੋਲ, ਮੂੰਹੋਂ ਬੋਲ, ਮੂੰਹੋਂ ਬੋਲ। ਕਿੰਨੇ? ਹਾਂ, ਦੋ ਤਾਂ ਯਾਰ ਸੁਣੀ ਜਾਂਦਾ ਮੈਂ, ਉਹ ਤਾਂ ਮੈਨੂੰ ਐ ਕਹਿ ਕਹਿ ਵਾਲਾ ਵੀ ਜਾਇਜ਼ ਵੀ ਇੰਨੇ ਰੁਪਏ ਨਹੀਂ ਨਹੀਂ ਜਾਇਜ਼ ਨਹੀਂ। ਚਲ ਤੇਰੀ ਮਰਜ਼ੀ ਹੈ ਬਈ। ਹੂੰ, ਕਿੱਧਰ ਗਏ ਉਹ? ਕੱਚੀ ਮੈਂ ਖਿਚਾ ਦੇ ਥਣ, ਮੰਨ ਜਾ ਗੱਲ, ਖਰਚਾ ਪੈਣਾ ਅਗਲੇ ਨੇ ਸਾਂਭਣੀ ਵੀ ਆ। ਹਾਂ, ਫਿਰ ਪੱਕੇ ਤੋਂ ਹੀ ਲਿਆਉਂਦਾ ਕੋਈ ਆ ਦੇ ਤਾਂ ਫਾਨੇ ਲੱਗੇ ਵੇ। ਕਿਹੜਾ ਕਿਹੜੇ ਕਿਹੜੇ ਪਿੰਡ?
ਹੁਣ ਕੀ ਕਰੀਏ? ਮਾਨਸਾ ਤੋਂ।
ਅੱਛਾ, ਉਰੇ ਕਿੰਨੇ ਦੀ ਵੇਚੀ ਗਈ ਮਾਨਸਾ ਦਾ? ਜਾਇਜ਼ ਜਾਇਜ਼ ਰੁਪਏ ਨੂੰ ਕਹੀ ਮੈਨੂੰ ਵੀ ਆਏ ਹਾਂ ਜਾਂ ਨਾ ਅੱਜ ਬਈ ਠੀਕ ਹੈ। ਇਧਰ ਮੂੰਹ ਕਰ ਲੈ, ਵੀਡੀਓ ਬਣਦੇ ਆਪਣੀ, ਨਾਲੇ ਨਾਲੇ ਤੇਰੀ ਵੀਡੀਓ ਅੱਜ ਕੈਮਰੇ 'ਚ ਇੱਧਰ।
ਚਲ ਇਹ ਤਾਂ ਗੱਲ ਇੱਕ ਪੈਂਤੀ।
ਹਾਂ, ਕਿੰਨੇ ਦੀ ਵੇਚੀ? ਉਹ ਸੁਣ ਲਿਆ ਤਾਂ ਉਹਨੂੰ ਵੀ ਦੱਸਦਾ ਕੋਈ।
ਹੁਣ ਪਤਾ ਦੱਸਿਆ ਉਸ ਨੂੰ ਮੈਂ ਹੁਣ
ਮੈਨੂੰ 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 ਦੱਸ ਕਿੰਨੇ, ਭਰਾ ਵਾਲੀ ਗੱਲ ਕੀ ਹੈ, ਹਾਂ ਜਾਂ ਨਾ?
ਲੋਕਾਂ ਦਾ ਕਰੀਏ।
ਕਰ ਰਹਿ ਕਰ ਲੈ, ਰਹਿ ਕਰ
ਮੈਂ ਤਾਂ ਗੱਡੀ ਵਾਲਾ ਡਰਾਈਵਰ ਆਪਾਂ, ਮੈਂ ਉਹ ਵਧੀਆ ਬਾਈ, ਆਪਾਂ ਆਪਦੇ ਰਾਤ ਨੂੰ ਵੀ ਦੱਸ ਦੇ ਛੱਡਣੇ ਕਿਵੇਂ।
ਰਹਿ ਕਰ ਰਹਿ ਰਹਿ ਕਰ ਲੈ। ਹਾਂ, ਉਹਨੂੰ ਰਹਿ ਕਰ ਲਾ, ਉਹਨੂੰ ਕਹੇ ਜਾਇਜ਼ ਰੁਪਏ ਨੂੰ ਵੇਚੇਗਾ ਫਿਰ ਤਾਂ। ਉਨਾਨਵੇਂ ਛੇ ਛਿਆਸੀ ਬਫਰ ਉਹ ਤੋਂ ਲਾ ਕੇ ਉਹਦਾ ਲੈ ਲਾ।
ਸਦਾਮ ਨੰਬਰ।
ਉਨਾਨਵੇਂ ਛੇ ਛਿਆਸੀ ਸੰਤਾਲੀ ਅੱਠ ਉਨਾਹਠ ਛਿਆਸੀ ਸੰਤਾਲੀ ਅੱਠ ਉਨਾਹਠ ਉਨਾਹਠ। ਕਿਹੜਾ ਪਿੰਡ ਬਾਈ ਦਾ? ਖਾਸ ਹੀ ਤੇ ਕੋਲੇ ਪਿੰਡ ਆ ਕੋਈ?
ਨਾ
ਸਾਰੇ ਸਾਡੇ
ਉੱਥੇ ਮਰੀਜ਼ ਹੋਣ ਕਿਸੇ ਨਾਲ ਲਾਉਣੀ
ਜਾਣਦਾ ਜਾਣਦਾ, ਹਾਂ,
ਉਹਨਾਂ ਦੇ ਘਰਾਂ ਚੋਂ ਆਏ।
ਠੀਕ ਆ।
ਸ਼ੁੱਕਰਵਾਰ ਨੂੰ ਉੱਥੇ ਲਾਉਂਦੇ ਦੋਨੇ।
ਆਹੋ, ਤੂੰ ਆਹ ਪੁੱਛ ਇਹਨੂੰ ਕੀ ਕਹਿੰਦਾ, ਤੂੰ ਰਾਇ ਲਾ ਕੇ ਦੱਸ ਜੇ ਕੋਈ।
ਸਾਰੀ ਗੱਲਾਂ ਦੀ ਦੱਸੀ ਹੈ ਨਾ ਮੈਂ।
ਨਾ ਨਾ, ਤੂੰ ਤਾਂ ਦੱਸ।
ਹੁੰਦਾ ਜਿਹੜੇ ਨੂੰ ਉੱਤੇ ਆਉਣਾ ਨਹੀਂ।
ਨਾ ਨਾ ਨਾ, ਤੂੰ ਰਾਇ ਕਰ ਲੈ, ਰਾਇ ਕਰਕੇ
ਮਾਰਿਆ।
ਜਾਇਜ਼ ਕਿੰਨੇ ਦੀ ਵੇਚੇਗਾ? ਜਾਇਜ਼ ਭਰਾ ਵਾਲੀ ਗੱਲ ਪੂਛ ਵੀ ਲੈਂਦੇ।
ਦੱਸ ਦੇ ਭਾਈ, ਤੁਮਨੇ ਇੱਕੋ ਹੀ ਦੇਣਾ ਜੋੜ ਤੋਂ ਦੱਸ
ਉਹ ਮੈਂ ਇੱਕੋ ਗੱਲ ਭਰਾ ਵਾਲੀ ਗੱਲ ਕਹਦੇ ਬਾਈ ਯਾਰ, ਜਾਇਜ਼।
ਚੌਂਤੀ ਦੀ ਲੈ ਜਾ
ਉਹ ਯਾਰ ਹਜ਼ਾਰ ਪਿੱਛੇ ਤੇਰੀ ਮੈਂ ਛੱਡਾਂਗਾ ਯਾਰ, ਕੋਈ ਗੱਲ ਉਹ ਹੁਣ ਨੱਬੇ ਦੀ ਕਹੀ ਜਾਂਦਾ, ਹੁਣ ਮੈਂ ਉਹਨੂੰ ਵੀ ਕਿਹਾ ਵੀ ਨੱਬੇ ਦੀ ਕਿਤੇ ਮਿਲ ਜੂ ਮੈਂ।
ਯਾਰ। ਫਿਰ ਅਸੀਂ ਵੀ ਕੋ- ਕੋਈ ਉਹ ਕਰਿਆ ਸੀ ਬਾਹਰ ਨੱਬੇ ਦੀ ਪੰਦਰਾਂ ਪੰਦਰਾਂ ਸੌ ਦੀ ਮੈਂ ਕਾਹਨੂੰ ਦਿੰਦਾ?
ਹਾਂ, ਉਹ ਪੰਮੇ ਉਰੇ ਉਰੇ ਹੁਕਮ ਹੈ।
ਸਾਰੀ ਅੱਠ ਦਿਨਾਂ ਦੀ ਵਿਆਹੀ ਹੋਈ ਆ।
ਹੂੰ, ਕਿੰਨੇ ਦੀ ਕਰਦਾ ਲਾਸਟ ਪੰਮੇ? ਜਾਇਜ਼ ਭਰਾ ਵਾਲੀ ਗੱਲ ਕੀ ਹੈ?
ਤੇਤੀ ਦੀ।
ਇਹ ਤੂੰ
ਪੰਜ, ਇੱਕ ਮਿੰਟ ਮੇਰੀ ਗੱਲ ਸੁਣ, ਪੰਜ ਪੰਜ ਦੀ ਕਰ ਦਾਂਗੇ।
ਨਹੀਂ ਨਹੀਂ, ਲੱਗੀ- ਬਹੁਤ ਲੱਗੀ ਜਾਂਦੇ ਹੈ।
ਹਾਂ ਹਾਂ, ਫਿਰ ਕਿੰਨੇ ਦੀ ਕਰ?
ਉੱਤੇ ਤੂੰ ਕੋਈ ਕੱਚਾ ਬੰਦਾ, ਮੈਂ ਵੀ ਉਹ ਨਹੀਂ ਹੈਗਾ ਵੀ ਮਾਜੀ ਆਉਣ ਵਾਲਾ। ਉਹ ਤਾਂ ਪਤਾ ਹੀ ਆ।
ਨਾ ਨਾ, ਇਹ ਤਾਂ ਪਤਾ ਹੀ ਆ।
ਫੇਰ ਹੁਣ ਮੈਂ ਸ਼ੁੱਕਰਵਾਰ ਤੇ ਵੀ ਮਰੀ ਕੋਲੇ ਅਸੀਂ ਇਕੱਠੇ ਹੁੰਨੇ ਆਗੇ।
ਓਏ ਉਹ ਤਾਂ ਹੁੰਨੇ ਆ, ਉਹ ਤਾਂ ਪਤਾ ਹੀ ਆ।
ਆਪ ਤਾਂ ਜਾਣਦੇ ਆ ਮੈਨੂੰ। ਉਹ ਤਾਂ ਗੱਲ ਆਪਾਂ ਨਾ ਮਾਰਿਆ ਨਾ ਮਾਰੀਏ ਦੁੱਧ ਦੀ ਜਿਨ੍ਹਾਂ ਨੂੰ ਕਹੀ ਜਾਂਦੇ ਆਗੇ।
ਨਾ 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 ਨਾ, ਉਹ ਤਾਂ ਲੈ ਉਹ ਮੈਂ ਜਾਇਜ਼ ਕੀ ਕਹਿੰਦਾ ਭਰਾ ਵਾਲੀ ਗੱਲ ਵੇ ਥਾਣੇ ਤੇ ਜਾਉਣ ਵਾਲੀ ਗੱਲ।
ਹਾਂ ਦੱਸ ਜੀ। ਨਹੀਂ, ਮੈਂ ਤਾਂ ਤੈਨੂੰ ਬਸ ਪੱਤੀ ਤੋਂ ਯਾਰ ਮੇਰੇ ਉਹ ਲੱਗ- ਸਾਨੂੰ ਲੱਗੀ ਬਹੁਤ ਜਾਂਦੇ ਨੇ ਲੋਕ।
ਉਹ ਯਾਰ ਤੂੰ ਉਹੀ ਤੀਹ ਤੂੰ ਤਾਂ ਉਹੀ ਹਜ਼ਾਰ ਹਜ਼ਾਰ ਘਟੀ ਜਾਂਦਾ, ਉਹੀ ਗੱਲਾਂ ਕਰੀ ਜਾਂਦਾ। ਕਿੰਨੇ ਲੱਗੇ?
ਹੈਂ, ਬਾਈ ਲੱਗੀ ਆ ਐਵੇਂ ਮੈਂ ਤੈਨੂੰ।
ਲੱਗੀ ਆ। ਆਈ ਫਿਰ ਉੱਠ ਫਿਰ, ਇਹਦੇ ਤਾਂ ਆ ਚੱਲ ਗਿਆ, ਉੱਠ ਫਿਰ। ਇਹ ਤਾਂ ਕਹਿੰਦਾ ਬੋਡੀ ਖੰਭ ਲੱਗਦਾ ਮੈਨੂੰ। ਚੌਂਤੀ ਦੀ ਦੇਣੀ ਆ, ਦੱਸ ਕੀ ਕਰੇਗਾ? ਕਿਹੜੀ? ਨਾ।